ਸਾਹਿਬਜ਼ਾਦੇ ਨੀਹਾਂ 'ਚ ਨੇ। ਕਹਿੰਦੇ ਸਾਹਮਣੇ ਇੱਕੋ ਗੱਲ ਆ ਰਹੀ ਹੈ, ਤੁਹਾਨੂੰ ਮਾਰ ਦੇਣਾ, ਤੁਹਾਨੂੰ ਮਾਰ ਦੇਣਾ, ਇਹੀ ਹੈ ਨਾ, ਨਾ ਮੰਨੇ ਮਾਰ ਦਿਆਂਗੇ। ਉਹ ਸਾਹਿਬਜ਼ਾਦੇ ਕੋਲ ਜਾਂਦੇ ਆ, ਪੁੱਛਦੇ ਆ ਕਿ ਤੁਹਾਨੂੰ ਮਾਰ ਦੇਣਾ ਹੈ। ਉਹ ਕਹਿੰਦੇ ਮਰਨ ਦਾ ਮਤਲਬ ਕੀ ਹੁੰਦਾ ਹੈ? ਕਹਿੰਦੇ ਸਰੀਰ ਦਾ ਬਿਨਸਣਾ। ਤੇ ਜਿਉਣ ਦਾ ਮਤਲਬ? ਕਹਿਣ ਲੱਗੇ ਜਿਉਣ ਦਾ ਮਤਲਬ ਸਰੀਰ ਦੇ ਵਿਸ਼ਵਾਸਾਂ ਚੱਲਣਾ। ਕਹਿਣ ਲੱਗੇ ਤੁਹਾਡੀ ਪਰਿਭਾਸ਼ਾ ਹੀ ਸਾਡੇ ਨਾਲ ਨਹੀਂ ਮਿਲਦੀ। ਸਾਡੇ ਘਰ 'ਚ ਮੌਤ ਉਦੋਂ ਹੁੰਦੀ ਹੈ ਜਿੱਦਣ ਰੱਬ ਭੁੱਲਦਾ ਹੈ, ਤੇ ਜਿਉਂਦਾ ਉਦੋਂ ਵੀ ਜਦੋਂ ਸਾਈਂ ਚੇਤੇ ਆਉਂਦਾ ਹੈ। ਹੁਣ ਉੱਥੇ ਉਹਨਾਂ ਕਿਹਾ ਜੀ ਤੁਹਾਡੀ ਉਮਰ ਕੀ? ਇਹੀ ਸੀ ਨਾ ਵੀ ਬੜੀ ਲੰਮੀ ਉਮਰ ਭੋਗੋਗੇ। ਉੱਥੇ ਉਹ ਬੋਲਦੇ ਆ, ਏਕ ਨਿਮਖ ਜੋ ਸਿਮਰਨ ਮੈਂ ਜੀਆ, ਜਿਹੜਾ ਥੋੜੇ ਤੋਂ ਥੋੜਾ ਸਮਾਂ ਵੀ ਇਬਾਦਤ ਵੀ ਜੀ ਪਿਆ, ਕੋਟ ਦਿਨਸ ਲਾਖ ਸਦਾ ਥਿਰ ਥੀਆ। ਇੱਕ ਨਿਮਖ 'ਚ ਜਿਹੜਾ ਜੀ ਗਿਆ ਉਮਰ ਦਾ, ਕਹਿੰਦੇ ਸਮਝੋ ਬੰਦਾ ਕਰੋੜਾਂ ਸਾਲ ਜੀ ਗਿਆ, ਤੇ ਜਿਹੜਾ ਕਰੋੜਾਂ ਸਾਲ ਜੀ ਗਿਆ ਇਬਾਦਤ ਨਹੀਂ ਕੀਤੀ, ਉਹ ਗੰਦਗੀ ਦਾ ਕੀੜਾ ਹੀ ਰਿਹਾ।